ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਅਸੀਂ ਗਏ ਸੀਗੇ ਰਾਜਸਥਾਨ ਅੱਗੇ, ਗੰਗਾ ਨਗਰ ਤੋਂ ਵੀ ਅੱਗੇ ਗਏ ਸੀਗੇ। ਵੈਸੇ ਤਾਂ ਅਸੀਂ ਵੀ ਰਾਜਸਥਾਨ 'ਚ ਹੀ ਰਹਿੰਦੇ ਹਾਂ ਤੇ ਪਰ ਅਸੀਂ ਉਦੋਂ ਵੀ ਅੱਗੇ ਗਏ ਸੀਗੇ, ਬਹੁਤ ਦੂਰ। ਤੇ ਤੁਸੀਂ ਦੇਖ ਹੀ ਸਕਦੇ ਹੋ ਜਿਵੇਂ ਖੁੱਲ੍ਹਾ ਖੁੱਲ੍ਹਾ ਚਾਰ ਚੁਫੇਰੇ ਦਿਖ ਰਿਹਾ, ਖੁੱਲ੍ਹਾ ਖੁੱਲ੍ਹਾ। ਉੱਧਰ ਜ਼ਿਆਦਾ ਐਂ ਸਾਫ਼ ਸਾਫ਼ ਵਾਤਾਵਰਨ ਆ ਤੇ ਖੁੱਲ੍ਹਾ ਖੁੱਲ੍ਹਾ ਹੈਗਾ, ਕੋਈ ਵੀ ਐਂ ਜਿਵੇਂ ਇੱਧਰਲੀ ਸਾਈਡ ਹੈਗਾ ਸਾਧਨ ਹੈ ਜਾਂ ਘਰ ਹੈ ਜਿਵੇਂ ਜਾਂ ਕੋਈ ਦੁਕਾਨਾਂ ਹੈਗੀਆਂ ਗਾ, ਉਵੇਂ ਉੱਧਰ ਹੈ ਨਹੀਂ ਗਾ ਤੇ ਖੁੱਲ੍ਹਾ ਖੁੱਲ੍ਹਾ ਹੈਗਾ ਸਾਰਾ। ਤੇ ਅਸੀਂ ਜਾ ਰਹੇ ਸੀਗੇ ਗੁਰੂ ਘਰ, 12 ਪੀਐਸ ਪਿੰਡ ਹੈ ਤੇ ਉੱਥੇ ਧੰਨ ਧੰਨ ਸ੍ਰੀ ਬਾਬਾ ਦੀਪ ਸਿੰਘ ਜੀ ਦਾ ਗੁਰੂ ਘਰ ਹੈ, ਬਹੁਤ ਵਧੀਆ। ਤੇ ਅਸੀਂ ਉੱਥੇ ਆਖਿਆ ਵੀ ਚਲੋ ਆਏ ਤਾਂ ਹੈਗੇ ਆ ਤੇ ਸੰਡੇ ਦਾ ਦਿਨ ਸੀ ਤੇ ਉੱਥੇ ਇਕੱਠ ਬਹੁਤ ਜ਼ਿਆਦਾ ਹੁੰਦਾ ਹੈਗਾ ਤੇ ਅਸੀਂ ਆਖਿਆ ਵੀ ਅਸੀਂ ਵੀ ਮੱਥਾ ਟੇਕ ਕੇ ਜਾਵਾਂਗੇ, ਦੇਖ ਕੇ ਜਾਵਾਂਗੇ ਵੀ ਬਹੁਤ ਵੱਡਾ ਗੁਰੂ ਘਰ ਦੱਸਦੇ ਆ ਤੇ ਵੀ ਅਸੀਂ ਇੰਨੀ ਦੂਰੋਂ ਆਏ ਆ ਤੇ ਅਸੀਂ ਜ਼ਰੂਰ ਮੱਥਾ ਟੇਕ ਕੇ ਜਾਵਾਂਗੇ ਤੇ ਜਾਵਾਂਗੇ ਅਸੀਂ। ਇੱਥੇ ਦੇਖੋ ਕਿੰਨੀ ਭੀੜ ਹੈ, ਕਿੰਨਾ ਇਕੱਠ ਹੈਗਾ ਤੇ ਬਹੁਤ ਜਿਹੜੇ ਸ਼ਰਧਾਲੂ ਹੈਗੇ ਬਹੁਤ ਆਉਂਦੇ ਹੈਗੇ, ਸਾਧਨ ਬਹੁਤ ਜ਼ਿਆਦੇ ਹੈਗੇ, ਬੱਸਾਂ ਵੀ ਬਹੁਤ ਖੜ੍ਹੀਆਂ ਸੀਗੀਆਂ, ਮੋਟਰਸਾਈਕਲ ਤੇ ਵਧੀਆ ਖੁੱਲ੍ਹੇ ਥਾਂ ਤੇ ਵਧੀਆ ਗੁਰੂ ਘਰ ਆ। ਇੱਕ ਧੁੱਪ ਬਹੁਤ ਜ਼ਿਆਦਾ ਸੀ, ਇੱਕ ਉੱਧਰ ਜ਼ਿਆਦਾ ਗਰਮੀ ਹੈਗੀ, ਗਰਮੀ ਬਹੁਤ ਜ਼ਿਆਦਾ ਹੈਗੀ। ਇੱਧਰ ਨਾਲੋਂ ਉੱਧਰ ਗਰਮੀ ਦਾ ਬਹੁਤ ਜ਼ਿਆਦਾ ਫਰਕ ਆ। ਤੇ ਮੀਂਹ ਵੀ ਹੈ ਨਹੀਂ ਉੱਧਰ ਤਾਂ। ਤੇ ਗਰਮੀ ਇੰਨੀ ਧੁੱਪ ਸੀਗੀ। ਪਹਿਲਾਂ ਸਾਨੂੰ ਰਸਤੇ 'ਚ ਆਉਂਦਿਆਂ ਤਾਂ ਐਂ ਲੱਗਿਆ ਜਿਵੇਂ ਕੋਈ ਗਰਮੀ ਹੁੰਦੀ ਨਹੀਂ, ਕਿਉਂ ਕਾਰ ਦੇ ਵਿੱਚ ਤਾਂ ਏਸੀ ਚੱਲਦਾ ਹੈਗਾ ਤੇ ਐਂ ਲੱਗਦਾ ਹੈਗਾ ਵੀ ਵਧੀਆ, ਤੇ ਪਰ ਬਾਹਰ ਨਿਕਲ ਕੇ ਗੱਡੀ ਦੇ ਵਿੱਚੋਂ ਤੇ ਪਤਾ ਲੱਗਿਆ ਵੀ ਗਰਮੀ ਬਹੁਤ ਜ਼ਿਆਦਾ।
ਨਾਲ ਹੀ ਲੈ ਲੈਣੀ ਆ ਚੱਲ।
ਇੱਧਰ ਦੇਖੋ ਸਾਧਨ ਕਿੰਨੇ ਖੜ੍ਹੇ ਹੈਗੇ।
ਲੱਗ ਜੂਗੀ, ਲੱਗ ਜੂਗੀ ਬਾਈ ਜੀ, ਥੋੜ੍ਹੀ ਜੂਗੀ ਰਹਿ ਜੂਗੀ।
ਇਕੱਠ ਬਹੁਤ ਜ਼ਿਆਦਾ ਇਕੱਠ ਸੀਗਾ। ਇੱਥੇ ਅਸੀਂ ਉਤਰ ਗਏ ਸੀਗੇ ਗੱਡੀ ਚੋਂ ਤੇ ਅਸੀਂ ਕਈ ਜਣੇ ਆਏ ਹੈਗੇ, 7-8 ਜਣੇ ਆ।
ਰਸ਼ਮੀਨ ਵੀ ਬਚ ਗਿਆ।
ਉੱਧਰ ਦੇਖੋ ਬੱਸਾਂ ਵੀ ਖੜ੍ਹੀਆਂ, ਉੱਚੀ ਉੱਚੀ ਰੋਡ ਹੈਗੀ ਤੇ ਰੋਡ ਦੇ ਉੱਤੇ ਹੀ ਖੜ੍ਹਾ ਰੱਖੀਆਂ ਹੋਈਆਂ ਬੱਸਾਂ।
ਰਸ਼ਮੀਨ ਵੀ ਬਚ ਗਿਆ ਮੈਂ ਕਿਹਾ।
ਤੇ ਗੁਰੂ ਘਰ ਵੀ ਬਹੁਤ ਸੋਹਣਾ ਲੱਗਦਾ ਹੈਗਾ। ਕਾਫੀ ਟਾਈਮ ਤੋਂ ਅਸੀਂ ਸੋਚ ਰਹੇ ਸੀਗੇ ਵੀ ਉੱਥੇ ਜਾ ਕੇ ਆਉਣਾ ਹੈਗਾ ਤੇ ਪਰ ਅੱਜ ਉਹ ਦਿਨ ਆ ਗਿਆ ਕਰਮਾਂ ਵਾਲਾ ਵੀ ਅਸੀਂ ਮੱਥਾ ਟੇਕਿਆ ਉੱਥੇ।
ਦੇਖੋ ਕਿੰਨਾ ਸੋਹਣਾ ਲੱਗਦਾ ਗੁਰੂ ਘਰ ਦੂਰੋਂ। ਬਹੁਤ ਵੱਡਾ ਗੁਰੂ ਘਰ ਹੈਗਾ। ਸੰਗਤ ਵੀ ਬਹੁਤ ਜ਼ਿਆਦਾ ਆ ਗਈ। ਨਿਹਚਾ ਨਾਲ ਸੰਗਤ ਬਹੁਤ ਆਉਂਦੀ ਹੈਗੀ ਮੱਥਾ ਟੇਕਣ। ਤੇ ਤੁਰ ਕੇ ਸਾਨੂੰ ਕਿੰਨਾ ਟਾਈਮ ਲੱਗ ਗਿਆ ਸੀ ਗੁਰੂ ਘਰ ਜਾਂਦਿਆਂ ਨੂੰ, ਕਿਉਂ ਅਸੀਂ ਗੱਡੀ ਬਹੁਤ ਦੂਰ ਠੱਲੀ ਸੀਗੀ। ਪਹਿਲਾਂ ਤਾਂ ਬਾਹਰੋਂ ਦੇਖ ਕੇ ਤਾਂ ਐਂ ਲੱਗਦਾ ਸੀ ਵੀ ਮੱਥਾ ਨਹੀਂ ਟੇਕਿਆ ਜਾਣਾ ਗਾ, ਵੀ ਇੰਨੀ
ਮੱਥਾ ਨੀ ਟੇਕੀਦਾ।
ਭੀੜ ਦੇਖ ਕੇ, ਸੰਗਤ ਬਹੁਤ ਜ਼ਿਆਦਾ ਸੀਗੀ, ਵੀ ਇੰਨੀ ਗਰਮੀ ਵੀ ਬਹੁਤ ਜ਼ਿਆਦਾ। ਇੱਕ ਤਾਂ ਠੰਡਾ ਮੌਸਮ ਹੋਵੇ, ਠੰਡ ਦਾ ਮੌਸਮ ਹੋਵੇ ਨਾ, ਉਦੋਂ ਤਾਂ ਐਂ ਲੱਗਦਾ ਹੈਗਾ ਵੀ ਚਲੋ ਕੋਈ ਨਹੀਂ, ਤੇ ਗਰਮੀ ਦੇ ਵਿੱਚ ਤਾਂ ਭੀੜ ਦੇ ਵਿੱਚ ਬਹੁਤ ਔਖਾ ਹੋ ਜਾਂਦਾ। ਤੇ ਪਰ ਬਾਬਾ ਦੀਪ ਸਿੰਘ ਦੀ ਮਿਹਰਬਾਨੀ ਨਾਲ ਵਧੀਆ ਆਪਾਂ ਮੱਥਾ ਟੇਕਿਆ, ਲੰਗਰ ਵੀ ਛਕਿਆ। ਇੱਧਰ ਦੇਖੋ ਮੋਟਰਸਾਈਕਲ ਕਿੰਨੇ ਖੜ੍ਹੇ ਹੈਗੇ। ਸੰਗਤਾਂ ਆਈ ਜਾਂਦੀਆਂ, ਜਾਈ ਜਾਂਦੀਆਂ ਤੇ ਪਾਠ ਕਰਨ ਵਾਲੇ ਵੀ ਬਹੁਤ ਹੈ, ਜਿਨ੍ਹਾਂ ਨੇ ਕਰਨਾ ਵੀ ਉਹ ਉੱਥੇ ਬੈਠ ਕੇ।
ਵਾਹਿਗੁਰੂ ਜੀ, ਸੰਗਤ ਨੂੰ ਬੇਨਤੀ ਹੈ, ਇੱਥੇ ਨਾ ਬੈਠੋ, ਨਾ ਹੀ ਇੱਥੇ ਖੜੇ ਹੋ, ਅੱਗੇ ਚੱਲ ਜਾਓ।
ਲੰਗਰ ਕੰਨੀ ਤਾਂ ਦੀਦੀ ਉੱਥੇ ਘੰਟਾ।
ਖੜ ਜਾਂਦੀ, ਫਿਰ ਦੇਖ ਲੈਂਦੀ ਆ, ਖੜਾਂਗੇ ਨਹੀਂ। ਆ ਜਾਓ, ਹੋਈ ਜਾਂਦੀ ਆ,
ਤੁਰੋ, ਤੁਰੋ, ਚਲੋ। ਚਲੋ।
ਚੱਲ ਅੱਗੇ ਹੋ ਜਾਓ।
ਚੜ੍ਹੀਆ ਹੋਏ 21। ਅੰਦਰੀ ਪਾਈਐ ਕੂੜੀ ਕੂੜੈ ਠੀਸ। ਜੀਵਨ ਮਰਨ ਨਾ ਜੋਰ, ਜੋਰ ਨਾ ਰਾਜਾ ਮਨ ਸੋਰ।
ਤੇ ਹੁਣ ਅਸੀਂ ਮੱਥਾ ਟੇਕ ਕੇ ਚੱਲ ਪਏ ਸੀਗੇ ਵਾਪਸ। ਤੇ 2:30, 3 ਦਾ ਟਾਈਮ ਹੋ ਗਿਆ ਸੀਗਾ। ਤੇ ਉੱਥੇ ਵਧੀਆ ਲੰਗਰ ਛਕਿਆ, ਬਹੁਤ ਵਧੀਆ ਲੰਗਰ, ਬਹੁਤ ਸਵਾਦ ਸੀਗਾ। ਤੇ ਮੱਥਾ ਟੇਕਿਆ, ਪ੍ਰਸ਼ਾਦ ਵੀ ਲਿਆ। ਇੱਧਰ ਦੇਖੋ ਟਿੱਬੇ ਸੜਕ ਦੇ ਨਾਲ ਨਾਲ। ਤੇ ਅਸੀਂ ਚੱਲ ਪਏ ਸੀਗੇ ਵਾਪਸ ਸੰਗਰੀਏ ਵੱਲ ਨੂੰ। 3 ਕੁ ਦਾ ਟਾਈਮ ਸੀਗਾ, ਘਰੇ ਰੁਕ ਗਏ ਸੀ 10 ਕੁ ਮਿੰਟ ਤੇ ਉੱਥੇ ਚਾਹ ਪੀ ਕੇ ਤੇ ਅਸੀਂ ਚੱਲ ਪਏ ਸੀਗੇ ਵਾਪਸ ਸੰਗਰੀਏ ਵੱਲ। ਤੇ ਰਸਤੇ 'ਚ ਦੇਖੋ ਕਿੰਨੇ ਕਿੰਨੇ ਟਿੱਬੇ ਹੈਗੇ ਸੜਕ ਦੇ ਨਾਲ ਨਾਲ। ਵੈਸੇ ਤਾਂ ਜ਼ਮੀਨਾਂ ਜਿਹੜੀਆਂ ਉਹ ਤਾਂ ਸਾਫ਼ ਕਰ ਰੱਖੀਆਂ, ਕਲੀਅਰ ਵਧੀਆ। ਤੇ ਸੜਕ ਦੇ ਨਾਲ ਨਾਲ ਮਿੱਟੀ ਹੈ ਜਿਹੜੀ ਉਹ ਲਾ ਰੱਖੀ ਹੈ ਟਿੱਬਿਆਂ ਵਾਂਗੂ। ਟਿੱਬੇ ਤਾਂ ਵੈਸੇ ਹੈ ਨਹੀਂ ਗੇ ਹੁਣ, ਘੱਟ ਹੀ ਹੈਗੇ ਦੇਖਣ ਨੂੰ ਉੱਧਰ।
ਤੇ ਸਾਨੂੰ ਆਉਂਦਿਆਂ ਆਉਂਦਿਆਂ ਨੂੰ 6, 6:30 ਹੋ ਗਏ, 6:30 ਪਹੁੰਚੇ ਸੀ ਅਸੀਂ। ਐਂ ਸਾਫ਼ ਰੋਡ ਪਈ ਹੈਗੀ ਵੀ ਕੋਈ ਵੀ ਸਾਧਨ ਇੰਨੇ ਹੈ ਨਹੀਂ ਗੇ। ਤੇ ਇੱਧਰ ਬੱਦਲ ਆ ਰਿਹਾ ਸੀਗਾ, ਬੱਦਲ ਬਹੁਤ ਜ਼ੋਰ ਦੀ। ਤੇ ਉਹ ਦੇਖੋ ਸਾਹਮਣੇ, ਐਂ ਲੱਗਦਾ ਸੀ ਪਤਾ ਨਹੀਂ ਹਨੇਰੀ ਹੈ ਕਿ ਕੀ ਹੈ, ਮੀਂਹ ਹੈ, ਤੇ ਪਰ ਮੀਂਹ ਬਹੁਤ ਆ ਗਿਆ ਸੀਗਾ ਰਸਤੇ 'ਚ ਹੀ ਸਾਨੂੰ। ਗਰਮੀ ਬਹੁਤ ਹੋਈ ਪਈ ਸੀਗੀ, ਚਲੋ ਸ਼ੁਕਰ ਹੈ ਵਾਹਿਗੁਰੂ ਦਾ, ਮੀਂਹ ਆ ਗਿਆ ਸੀਗਾ। ਮੀਂਹ ਆਇਆ ਬਹੁਤ ਜ਼ੋਰ ਦੀ ਤੇ ਕੁਛ ਵੀ ਨਾ ਦਿਸੇ, ਐਂ ਲੱਗੇ। ਮੈਂ ਤਾਂ ਕਿਹਾ ਸੀਗਾ ਇੱਕ ਥਾਂ ਠੱਲ ਲਓ ਕਾਰ, ਤੇ ਵੀ ਐਂ ਦੀਂਹਦਾ ਨਹੀਂ ਸੀਗਾ ਜਮਾਂ ਹੀ। ਇੱਥੇ ਤਾਂ ਹਜੇ ਮੀਂਹ ਨਹੀਂ ਆਇਆ ਸੀਗਾ ਤੇ ਥੋੜ੍ਹੀ ਦੂਰ ਬਸ ਉਹ ਬੱਦਲ ਕਾਲਾ ਕਾਲਾ ਬਣ ਗਿਆ ਸੀ ਚਾਰ ਚੁਫੇਰਿਓਂ। ਤੇ ਰਸ਼ਮੀਨ ਵੀ ਜਿਹੜਾ ਇੰਜੋਏ ਕਰਦਾ ਜਾਂਦਾ ਸੀ, ਕਹਿੰਦਾ ਮੀਂਹ ਆਊਗਾ ਹੁਣ, ਮੈਨੂੰ ਬਹੁਤ ਵਧੀਆ ਲੱਗਦਾ ਗਾ, ਮੀਂਹ ਆਊਗਾ। ਰਸ਼ਮੀਨ ਨੂੰ ਬਹੁਤ ਖੁਸ਼ੀ ਸੀਗੀ। ਰਸਤੇ 'ਚ ਵੀ ਬਹੁਤ ਮੀਂਹ ਸੀਗਾ ਤੇ ਅਸੀਂ ਆਏ ਸੰਗਰੀਏ ਤੇ ਸੰਗਰੀਏ ਵੀ ਬਹੁਤ ਮੀਂਹ ਸੀ। ਇੱਧਰ ਦੇਖੋ ਕਿਵੇਂ ਜੇ ਦਿਖਦਾ ਗਾ ਤੇ ਡਰ ਬੜਾ ਲੱਗਦਾ ਸੀ, ਐਂ ਲੱਗਦਾ ਸੀਗਾ ਵੀ ਮੂਹਰੇ ਸਾਧਨ ਆਉਂਦਾ ਜਦੋਂ ਕੋਈ, ਦੂਰੋਂ ਤਾਂ ਜਮਾਂ ਹੀ ਨਹੀਂ ਦੀਂਹਦਾ ਸੀ, ਲਾਈਟਾਂ ਛੱਡ ਰੱਖੀਆਂ ਸੀਗੀਆਂ। ਉਹ ਦੇਖੋ ਸਾਹਮਣੇ। ਗਰਮੀ ਬਹੁਤ ਜ਼ਿਆਦਾ ਸੀ ਉੱਧਰ ਤੇ ਚਲੋ ਠੰਡ ਹੋ ਜੂਗੀ। ਇਹ ਦੇਖੋ ਰਸ਼ਮੀਨ ਬੈਠਾ ਚਿਪਸ ਖਾਂਦਾ ਜਾਂਦਾ ਸੀਗਾ। ਰਸ਼ਮੀਨ ਕਹਿੰਦਾ ਮੈਨੂੰ ਤਾਂ ਵਧੀਆ ਮੌਜ ਲੱਗ ਗਈ। ਮਾਮੀ ਜੀ ਹੋਰੇ ਬੈਠੇ ਸੀਗੇ ਪਿੱਛੇ। ਸਾਡੇ ਨਾਲ ਦੀਦੀ ਹੋਰੇ ਆ ਗਏ ਸੀਗੇ ਉੱਧਰੋਂ। ਇੱਧਰ ਦੇਖੋ ਕਿੰਨਾ ਵਧੀਆ ਲੱਗਦਾ ਮੀਂਹ ਦੇ ਵਿੱਚ ਸਫ਼ਰ ਕਰਨਾ। ਵੈਸੇ ਤਾਂ ਮੋਟਰਸਾਈਕਲਾਂ ਤੇ ਜਿਹੜੇ ਵਿਚਾਰੇ ਉਹਨਾਂ ਨੂੰ ਤਾਂ ਬਹੁਤ ਔਖੀ ਹੈਗੀ। ਬੱਸਾਂ ਕਾਰਾਂ ਦੇ ਵਿੱਚ ਤਾਂ ਚਲੋ ਨਹੀਂ ਪਤਾ ਲੱਗਦਾ ਹੈਗਾ। ਜਿਹੜਾ ਕੋਈ ਮੋਟਰਸਾਈਕਲ ਤੇ ਉਹ ਤਾਂ ਭਿੱਜ ਜਾਂਦਾ ਹੈਗਾ। ਬੱਸ ਦੇ ਵਿੱਚ ਵੀ ਵਧੀਆ ਲੱਗਦਾ ਹੈਗਾ ਤੇ ਗੱਡੀਆਂ ਤੇ ਵੀ। ਇੱਥੇ ਆ ਕੇ ਥੋੜ੍ਹਾ ਰੁਕ ਗਿਆ ਸੀਗਾ, ਥੋੜ੍ਹਾ ਘੱਟ ਹੋ ਗਿਆ ਸੀਗਾ ਮੀਂਹ। ਪਿੱਛੇ ਬਹੁਤ ਮੀਂਹ ਪੈਂਦਾ ਆਇਆ ਸਾਰੇ ਰਸਤੇ। ਇੱਧਰ ਦੇਖੋ ਪਾਣੀ ਕਿੰਨਾ ਭਰ ਗਿਆ। ਜਿੱਥੇ ਨੀਵਾਂ ਥਾਂ ਹੈ ਉੱਥੇ ਪਾਣੀ ਬਹੁਤ ਭਰ ਜਾਂਦਾ ਗਾ।
ਅਸੀਂ ਹੁਣ ਆ ਗਏ ਸੀਗੇ ਰਤਨਪੁਰੇ ਸੰਗਰੀਏ ਦੇ ਵਿੱਚ ਹੀ ਵੜ ਗਏ ਸੀਗੇ। ਵੈਸੇ ਤਾਂ ਰਤਨਪੁਰਾ ਸੰਗਰੀਆ ਤਾਂ ਨਾਲ ਹੀ ਹੈ, ਜਿਵੇਂ ਰਸ਼ਮੀਨ ਪੜ੍ਹਦਾ, ਸਕੂਲ ਹੈ ਰਸ਼ਮੀਨ ਦਾ ਰਤਨਪੁਰੇ, ਉੱਥੇ ਆ ਗਏ ਸੀ। ਸੰਗਰੀਏ ਤੱਕ ਮੀਂਹ ਪੈਂਦਾ ਆਇਆ, ਇੱਕ ਹਨੂੰਮਾਨਗੜ੍ਹ ਮੀਂਹ ਹੈ ਨਹੀਂ ਸੀ, ਪਿੱਛੇ ਵੀ ਮੀਂਹ ਸੀ ਤੇ ਹਨੂੰਮਾਨਗੜ੍ਹ ਮੀਂਹ ਨਹੀਂ ਸੀਗਾ ਤੇ ਸੰਗਰੀਏ ਤੇ ਵੀ ਮੀਂਹ ਸੀਗਾ। ਅਸੀਂ ਹੈਗੇ ਸੀ ਤਾਜ ਪੈਲੇਸ ਕੋਲ ਤੇ ਇੱਧਰ ਆਪਾਂ ਆਪਣੇ ਘਰ ਵਾਲੀ ਜਿਹੜੀ ਸੜਕ ਹੈ ਮੁੜਨਾ ਹੁਣ ਬਸ। ਤੇ ਮੀਂਹ ਬਹੁਤ, ਬੱਦਲ ਉੱਪਰ ਹੋਰ ਸੀ, ਕਣੀਆਂ ਥੋੜ੍ਹੀਆਂ ਥੋੜ੍ਹੀਆਂ ਪੈ ਰਹੀਆਂ ਸੀਗੀਆਂ ਤੇ ਮੀਂਹ ਬਹੁਤ ਪੈ ਕੇ ਵੀ ਹਟਿਆ। ਤੇ ਹੁਣ ਤਾਂ ਬਹੁਤ ਦਿਨ ਹੋ ਗਏ, ਮੀਂਹ ਹੈ ਜਿਹੜਾ ਉਹ ਪਿੱਛਾ ਨਹੀਂ ਛੱਡ ਰਿਹਾ, ਅੱਕ ਗਿਆ ਜੀ ਹੁਣ ਤਾਂ। ਪਹਿਲਾਂ ਪਹਿਲਾਂ ਤਾਂ ਵਧੀਆ ਲੱਗਦਾ ਸੀ ਵੀ ਰੋਜ਼ ਹੀ ਮੀਂਹ ਆ ਜਾਇਆ ਕਰੇ, ਤੇ ਪਰ ਹੁਣ ਜਦੋਂ ਰੋਜ਼ ਮੀਂਹ ਆ ਜਾਂਦਾ, ਕੱਪੜੇ ਵੀ ਨਹੀਂ ਸੁੱਕਦੇ ਗੇ ਤੇ ਉਦੋਂ ਐਂ ਲੱਗਦਾ ਵੀ ਹੁਣ ਤਾਂ ਮੀਂਹ ਨਾ ਹੀ ਆਵੇ। ਤੇ ਪਲੀਜ਼ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਓ ਜੀ। ਤੇ ਆਪਾਂ ਅੱਜ ਜਾ ਕੇ ਆਏ ਹੈਗੇ ਬਾਬਾ ਦੀਪ ਸਿੰਘ ਦੇ ਗੁਰੂ ਘਰ ਤੇ ਸਾਨੂੰ ਬਹੁਤ ਵਧੀਆ ਲੱਗਿਆ। ਤੇ ਤੁਸੀਂ ਵੀ ਦੱਸਿਓ ਵਧੀਆ ਵਧੀਆ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਿਆ। ਇੱਧਰ ਆਪਾਂ ਆ ਗਏ ਆਪਣੇ ਘਰ ਵਾਲੀ ਰੋਡ ਤੇ ਉੱਪਰ ਮੰਦਰ ਦੇ ਕੋਲ ਤੇ ਇੱਥੇ।